ਉਹ ਕਹਿੰਦੇ ਜੰਗ ਦੇ ਹਿਸਾਬ ਨਾਲ ਦੁਨੀਆ 'ਚ ਸਭ ਤੋਂ ਔਖੀ ਜਗ੍ਹਾ ਵਾ ਅਫਗਾਨਿਸਤਾਨ ਜਿੱਤਣਾ। ਅਫਗਾਨਿਸਤਾਨ ਨੂੰ ਕੋਈ ਨਹੀਂ ਜਿੱਤ ਸਕਿਆ ਅੱਜ ਤੱਕ। ਅਮਰੀਕਾ 20 ਸਾਲ ਅੱਡੀਆਂ ਰਗੜਦਾ ਰਿਹਾ। ਤੁਹਾਡੇ ਸਾਹਮਣੇ ਹੀ ਆ, ਲਦੇਨ ਨੂੰ ਫੜਨ ਵਾਸਤੇ ਅਮਰੀਕਾ ਆਇਆ ਸੀ ਨਾ। ਅਮਰੀਕਾ ਦੀਆਂ ਨਸਾਂ 'ਚੋਂ ਧੂੰਆਂ ਕੱਢ ਕੇ ਰੱਖ ਦਿੱਤਾ ਅਫਗਾਨਿਸਤਾਨ ਦੇ ਪਠਾਣਾਂ ਨੇ। ਆਖਰਕਾਰ ਉਹ ਆਪਣੇ ਹੈਲੀਕਾਪਟਰ ਵੀ ਛੱਡ ਗਿਆ, ਤੋਪਾਂ ਛੱਡ ਗਿਆ, ਆਪਣੇ ਟੈਂਕ ਛੱਡ ਗਿਆ। ਅਮਰੀਕਾ ਅਫਗਾਨਿਸਤਾਨ ਚੋਂ ਹੱਥ ਖੜੇ ਕਰਕੇ ਗਿਆ। ਦੁਨੀਆ ਦਾ ਇਤਿਹਾਸ ਪੜ੍ਹੋ ਤੇ ਪਤਾ ਲੱਗਦਾ ਹੈ, ਇੱਕੋ ਇੱਕ ਮਾਂ ਨੇ ਪੁੱਤ ਪੈਦਾ ਕੀਤਾ ਹਰੀ ਸਿੰਘ ਨਲੂਆ, ਜਿਹਨੇ ਅਫਗਾਨਿਸਤਾਨ ਦੇ ਪਠਾਣਾਂ ਦੇ ਕੋਲੋਂ ਵੀ ਜਮਰੌਦ ਦੇ ਕਿਲ੍ਹੇ 'ਚ ਦਿਹਾੜੀ ਕਰਵਾਈ ਸੀ, ਦਿਹਾੜੀ। ਇੱਕੋ ਇੱਕ। ਇਸ ਤੋਂ ਅੱਗੇ ਚਲੇ ਜਾਓ। ਜਦਣ ਸ਼ੇਰੇ ਪੰਜਾਬ ਦਾ ਇਹ ਜਰਨੈਲ ਹਰੀ ਸਿੰਘ ਨਲੂਆ ਪਿਸ਼ਾਵਰ ਦਾ ਗਵਰਨਰ ਬਣਿਆ ਸੀ ਨਾ, ਪਿਸ਼ਾਵਰ ਤੋਂ ਪਹਿਲਾਂ ਜੰਮੂ ਕਸ਼ਮੀਰ ਦਾ ਬਣਿਆ, ਤੇ ਜੰਮੂ ਕਸ਼ਮੀਰ ਦੇ ਵਿੱਚੋਂ ਇੱਕ ਪਠਾਣ ਇਹਨੇ ਭਜਾਇਆ ਸੀ, ਉਹਦਾ ਨਾਂ ਸੀ ਜਬਾਰ ਖਾਂ, ਉਹਦੀ ਬਾਂਹ ਵੱਢੀ ਗਈ ਸੀ।